ਸ਼ੰਭੂ ਅਤੇ ਖਨੋਰੀ ਬਾਰਡਰ ਲੱਗੇ ਧਰਨੇ ਦੇ ਉੱਪਰ ਕੀਤੇ ਜਬਰ ਦੇ ਵਿਰੋਧ ਦੇ ਵਿੱਚ 28 ਮਾਰਚ ਨੂੰ ਸਿਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਦੇ ਅੱਗੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਧਰਨੇ ਦਿੱਤੇ ਜਾਣਗੇ ਜਿਸ ਦੀ ਤਿਆਰੀ ਸੰਬੰਧੀ ਅੱਜ ਮੀਟਿੰਗ ਫਤਿਹਗੜ੍ਹ ਸਾਹਿਬ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਹਰਦੀਪ ਸਿੰਘ ਨੌ ਲਖਾ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਤਵੀਰ ਸਿੰਘ ਗੱਡਹੀੜਾ ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਜੱਲਾ ਦੀ ਅਗਵਾਈ ਵਿੱਚ ਹੋਈ ਹੈ ਜਿਸ ਦੇ ਵਿੱਚ ਉਹਨਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਜੋ ਚੰਭੂ ਅਤੇ ਖਨੋਰੀ ਧਰਨੇ ਲੱਗੇ ਹੋਏ ਸੀ ਉਹਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਸੀ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਧਰਨਿਆਂ ਤੇ ਜ਼ਬਰ ਕੀਤਾ ਗਿਆ ਉਹਨਾਂ ਦਾ ਸਮਾਂ ਤੋੜ ਦਿੱਤਾ ਗਿਆ ਐਲ ਸਿੰਘ ਭਟੇੜੀ ਪ੍ਰਧਾਨ ਪੀ ਕੇ ਯੂ ਰਾਜੇਵਾਲ ਅਸੀਂ 28 ਤਰੀਕ ਨੂੰ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਆਪਣੇ ਕਿਸਾਨ ਭਰਾਵਾਂ ਦੇ ਜਿਹੜਿਆਂ ਨੂੰ ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ ਕਿਸਾਨਾਂ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਬੇਅਗਾਂ ਨੂੰ ਬੁਲਾ ਕੇ ਜਿਹੜੇ ਵਰਕਰਾਂ ਉਹਨਾਂ ਨੂੰ ਇੱਕੋ ਦਾਮ ਰਾਤ ਨੂੰ ਚੱਕ ਕੇ ਜਿਹੜਾ ਸਾਡਾ ਸਮਾਨ ਜਿੰਨਾ ਵੀ ਪਿਆਦਾ ਕਿਤੇ ਤੇ ਕਿਤੇ ਖੜਾਦਾ ਕੋਈ ਐਮਐਲਏ ਚੱਕ ਲਈ ਗਿਆ ਕੋਈ ਹੋਰ ਚੱਕ ਲਈ ਗਿਆ ਜਿਹਦੀ ਕੋਈ ਪੁੱਛਤਾ ਹੀ ਨਹੀਂ ਉਹਦੇ ਰੋਸ ਵਜਿਓ ਅਸੀਂ 28 ਤਰੀਕ ਨੂੰ ਹਰ ਹੈੱਡ ਕੁਆਟਰ ਜ਼ਿਲ੍ਹਾ ਦਫ਼ਤਰ ਤੇ ਡੀਸੀ ਦਫ਼ਤਰ ਅਸੀਂ ਧਾਰਨਾ ਦੇ ਰਹੇ ਹਾਂ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਧਰਨੇ ਦੇ ਵਿੱਚ ਬਾਅਦ ਤੇ ਬਾਅਦ ਪਹੁੰਚੋ ਕਿ ਸਰਕਾਰ ਨੂੰ ਪਤਾ ਲੱਗੇ ਵੀ ਸਾਰਾ ਕਿਸਾਨ ਵਰਗ ਜਿਹੜਾ ਦੁਖੀ ਹੈ ਜਾ ਸਗਰਾਂ ਮੇਂ ਤੇ ਹੋਇਆ ਸਾਨੂੰ ਸਯੁਗਤ ਮੋਰਚੇ ਵੱਲੋਂ ਕਾਹ ਲਾਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨੇ ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਸਰਕਾਰ ਕੋਲੋਂ ਛਡਾਉਣਾ ਹੈਗਾ ਔਰ ਜਿਹੜੇ ਤੱਕੇ ਕਰੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਧਰਨੇ ਦੇ ਰਹੇ ਤਿੰਨ ਤਰੀਕ ਨੂੰ ਧਰਨਾ ਦੇਣਾ ਕਿੱਥੇ ਦੇਣਾ 28 ਤਰੀਕ ਨੂੰ ਫਟਕੜ ਸਾਹਿਬ ਦਾ ਡੀਸੀ ਦਫ਼ਤਰ ਦੇ ਅੱਗੇ ਧਰਨਾ ਪਾ ਕੇ ਕਿਸਾਨਾਂ ਦੀ ਅਪੀਲ ਕਰਦੇ ਹਾਂ ਜੀ ਕਰ ਸਾਨੂੰ ਕਿਸਾਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਕਿਸਾਨ ਉੱਤੋਂ ਵੱਧ ਚੜ ਕੇ ਇਸ ਧਰਨੇ ਵਿੱਚ ਸ਼ਾਮਲ ਹੋਣ ਤੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ ਇਹ ਬਹੁਤ ਵੱਡਾ ਧੋਖਾ ਕੀਤਾ ਅੱਜ ਤੱਕ ਇਤਿਹਾਸ ਚ ਕਦੇ ਵੀ ਨਹੀਂ ਹੋਇਆ ਜਦੋਂ ਕਿ ਖੜਕੂਆ ਚੱਲਦਾ ਸੀ ਵੱਡੇ ਵੱਡੇ ਖੜਕੂ ਸਰਕਾਰ ਨਾਲ ਮੀਟਿੰਗ ਕਰਦੇ ਸੀ ਪਰ ਜਿਹੜੀ ਸਰਕਾਰ ਹੁੰਦੀ ਸੀ ਉਹਨੂੰ ਸੇਵ ਪੈਸੇ ਦੇ ਕੇ ਜਦ ਤੱਕ ਉਹ ਆਪਣੇ ਟਿਕਾਣੇ ਤੇ ਨਹੀਂ ਚਲੇ ਜਾਂਦੇ ਜਦ ਤੱਕ ਕੋਈ ਐਕਸ਼ਨ ਨਹੀਂ ਸੀ ਕਰਦੇ ਭਗਵੰਤਪਾਣ ਸਰਕਾਰ ਨੇ ਇਹਨਾਂ ਦੀ ਪਿੱਠ ਵਿੱਚ ਸਭ ਤੋਂ ਵੱਡਾ ਸ਼ੂਰਾ ਵਾਰਿਆ ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਮੀਟਿੰਗ ਦਾ ਝਾਸਾ ਦੇ ਕੇ ਜਦ ਕਿ ਤਿੰਨ ਤਿੰਨ ਸੈਂਟਰ ਦੇ ਮਿਨਿਸਟਰ ਤੇ ਪੰਜਾਬ ਦੇ ਮਿਨਿਸਟਰ ਮੀਟਿੰਗ ਵਿੱਚ ਬੈਠੇ ਹੋਣ ਉਸ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਵਿੱਚੋਂ ਡਿਟੇਨ ਕਰਨਾ ਸਭ ਤੋਂ ਵੱਡਾ ਕਾਰਜ ਤਾਂ ਭਰਿਆ ਆਪਾਂ ਕ ਤੇ ਉੱਥੇ ਬੈਠੇ ਲੀਡਰਾਂ ਨੂੰ ਲੋਕਾਂ ਨੂੰ ਲੀਡਰਲੈਸ ਕਰਕੇ ਸਾਰੇ ਲੀਡਰਾਂ ਨੂੰ ਅਰੈਸਟ ਕਰਕੇ ਪਿੱਛੇ ਆਮ ਪਬਲਿਕ ਨੂੰ ਜੋ ਉਥੋਂ ਕੁੱਟਿਆ ਮਾਰਿਆ ਕੰਦੇੜਿਆ ਗਿਆ ਉਹਨਾਂ ਦੀ ਲੁੱਟ ਹੋਈ ਆ ਇਹ ਸਭ ਤੋਂ ਇਹਦੀ ਬਦ ਨਖੇਦੀ ਕਰਦੇ ਆ ਤੇ ਅਸੀਂ ਭਗਵੰਤ ਮਾਨ ਸਰਕਾਰ ਦੀ ਨਿੰਦਾ ਕਰਦੇ ਹੋਏ ਇਹ ਜਿਹੜਾ 28 ਤਰੀਕ ਦਾ ਧਰਨਾ ਡੀਸੀ ਹੈੱਡਕੁਆਟਰ ਦੇ ਉੱਤੇ ਤੇ ਟਰਾਲੀਆਂ ਚੋਰੀ ਹੋ ਰਹੀਆਂ ਨੇ ਲੋਕਾਂ ਨੇ ਕਹਿੰਨਾ ਮੈਂ ਕਹਿੰਦਾ ਇਹ ਪਾਰਟੀ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ ਉਹ ਕੀ ਨਹੀਂ ਬਿਲਕੁਲ ਇਹ ਜਿਹੜੀਆਂ ਟਰਾਲੀਆਂ ਨੇ ਇੱਕ ਜਿਹੜਾ ਉੱਥੇ ਦਾ ਆਪਣਾ ਐਮਐਲਏ ਜੀ ਦਾ ਨੌਂ ਆ ਰਿਹਾ ਗੁਰਨਾਲ ਕਨੌਰ ਉਹ ਆਪਣੇ ਬੰਦੇ ਨੂੰ ਕਹਿ ਕੇ ਲੈ ਕੇ ਆਇਆ ਵੀ ਆਜੋ ਆਜੋ ਉੱਥੇ ਮੌਕਾ ਜੋ ਤੁਸੀਂ ਲੈ ਜਾਣਾ ਚਾਹੁੰਦੇ ਹੋ ਉੱਥੇ ਲੁੱਟ ਕੇ ਲੈ ਜਾਓ ਤਾਂ ਹੀ ਲੋਕ ਉੱਥੋਂ ਲੁੱਟ ਕੇ ਲੈ ਕੇ ਗਏ ਨੇ ਲੋਕਾਂ ਦੇ ਮੂੰਹ ਬੰਨੇ ਪੱਤਰਕਾਰਾਂ ਨੇ ਤਾਂ ਉਸੇ ਨੂੰ ਦਿਖਾਤਾ ਵੀ ਮ ਉਹਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਨੇ ਇਹ ਚੇਤਾਵਨੀ ਉਹਨੂੰ ਦੇਣੀ ਚਾਹੁੰਦੇ ਆ ਵੀ 27 ਨੇੜੇ ਆ ਕੋਈ ਜ਼ਿਆਦਾ ਦਿਨ ਦੀ ਖੇਡ ਨਹੀਂ ਆ ਫਿਰ ਆਪੇ ਸਾਰਾ ਹਿਸਾਬ ਲੈ ਲੈਣਾ ਆਪੇ ਲੋਕਾਂ ਨੇ ਤੇ ਫਿਰ ਜਦੋਂ ਲੋਕ ਥੱਕਾ ਕਰਨਗੇ ਫਿਰ ਇਹ ਪਿੱਟਦੇ ਨੇ ਵੀ ਸਾਡੇ ਦਾ ਥੱਕਾ ਹੁੰਦਾ